ਇੱਥੇ ਪਹਿਲਾਂ ਉਹ ਹੁੰਦਾ ਸੀ ਨਾ ਫੂਡ ਪਾਰਕ, ਫੂਡ ਪਾਰਕ ਜਿਹਾ ਹੁੰਦਾ ਸੀ ਨਾ, ਹੁਣ ਤਾਂ ਸਿਸਟਮ ਜਿੰਮ ਬਣ ਗਈ, ਕੀ ਬਣ ਗਿਆ ਇਹ? ਅੱਛਾ, ਬੱਚਿਆਂ ਵਾਲਾ ਖੇਡਣ ਵਾਲਾ ਬਣਾ ਲਿਆ ਸਿਸਟਮ ਸਾਰਾ, ਬੱਚਿਆਂ ਵਾਲਾ ਬਣਾਤਾ ਹੈ। ਆਪਣੇ ਕੰਮ ਦਾ ਤਾਂ ਹੈ ਨਹੀਂ ਯਾਰ ਇਹ। ਚੱਲ ਜਾ ਆਨੇ ਆ, ਜਾ ਆਨੇ ਆ, ਜਾ ਆਨੇ ਆਪਾਂ। ਸਕਾਈ ਜੰਪਰ।
ਉੱਪਰ ਵੀ ਆ।
ਖੜ੍ਹ ਜਾ ਇੱਕ ਮਿੰਟ। ਆਹ ਖੁੱਲਿਆ ਦੇਖੋ ਜੀ ਨਵਾਂ ਸਿਸਟਮ ਬੱਚਿਆਂ ਵਾਲਾ, ਪਲੇ ਉਹ ਹੈ ਨਾ ਇਹ ਪਲੇ ਸਟੇਸ਼ਨ, ਸਾਰਾ ਸਿਸਟਮ ਬੱਚਾ ਦਿਖਾਉਂਦੇ ਤੁਹਾਨੂੰ ਤੇ ਬਹੁਤ ਰੌਣਕ ਹੈ ਯਾਰ, ਮੈਂ ਕਹਿੰਦਾ ਇੱਥੇ ਯਾਰ।
ਉਹ ਦੇਖੋ ਉਧਰ ਕਿੰਨੇ ਬੱਚੇ ਉੱਤੇ ਖੜੇ ਆ।
ਅੱਛਾ, ਉਹ ਫੂਡ ਵਾਲਾ ਸਿਸਟਮ ਆ, ਇੱਧਰ ਦੇਖ ਲਓ, ਆ ਪਾਰਟੀ ਏਰੀਆ ਜੀ, ਠੀਕ ਹੈ। ਤੇ ਇਧਰ ਬੈਠ ਖਾਣ ਪੀਣ ਨੂੰ ਹੈ ਨਾ ਇਹ ਪਾਰਟੀ ਵਾਲਾ। ਹਾਂ ਹਾਂ, ਕੰਬੋ ਕਰਦੇ, ਬਰਥਡੇ ਬੂਡੇ ਪਾਰਟੀ ਵਗੈਰਾ ਕਰ। ਹਾਂ ਹਾਂ ਹਾਂ, ਬਰਥਡੇ ਪਾਰਟੀ ਵਗੈਰਾ ਕਰਾਣੀ ਹੋਵੇ ਤੁਸੀਂ ਆ ਸਕਦੇ ਹੋ ਇੱਥੇ।
ਕਿੰਨੇ ਰੁਪਏ ਲੈਣੇ ਨੇ ਤਾਂ ਬਈ ਤੂੰ ਵੀਡੀਓ ਕੋਈ ਦੇ, ਕਿੰਨੇ ਰੁਪਏ ਲੈਣੇ ਵੀਡੀਓ ਕੋਈ ਦੇ।
ਹੈ ਉਹ ਰੁਪਈਏ ਰੁਪਏ ਕੁਛ ਨਹੀਂ ਲਏ ਭਰਾਵਾ। ਆਹ ਇੱਧਰ ਫੂਡ ਵਾਲਾ ਸਿਸਟਮ ਇੱਧਰ ਆ ਗਿਆ। ਅੱਛਾ, ਬੰਦ ਨਹੀਂ ਹੋਇਆ। ਨਹੀਂ, ਇਹਨਾਂ ਨੇ ਲੈ ਲਿਆ ਇਹ ਕਿ ਉਹਨਾਂ ਦਾ ਹੀ ਹੈ ਬੰਦਾ ਨਹੀਂ।
ਓਏ ਉਹ ਅਲੱਗ ਆ, ਮੈਂ ਉਹ ਅਲੱਗ ਚੀਜ਼ ਹੈ ਯਾਰ।
ਆਹ ਜੋ ਗੇਮਿੰਗ ਸਿਸਟਮ ਆ ਗਿਆ ਦੇਖੋ, ਆਹ ਦੇਖ ਇੱਧਰ ਗੇਮਿੰਗ ਸਿਸਟਮ ਆ ਗਿਆ ਸਾਰਾ ਬੱਚਿਆਂ ਵਾਲਾ, ਹਨਾ। ਬਹੁਤ ਵਧੀਆ ਘੈਂਟ ਬਣਾਤਾ ਕੰਮ ਯਾਰ, ਹਨਾ। ਆਹ ਦੇਖੋ, ਚੈੱਕ ਕਰੋ। VRX cafe, ਇਹ ਕੀ ਹੁੰਦਾ ਇਹ? ਅੱਛਾ, ਸਾਨੂੰ ਤਾਂ ਪਤਾ ਨਹੀਂ ਲੱਗਿਆ ਯਾਰ ਕੀ ਹੁੰਦਾ, ਤੁਸੀਂ ਦੱਸਿਓ ਬਾਈ ਕੀ ਹੁੰਦਾ ਇਹ। ਤੈਨੂੰ ਪਤਾ ਬਬਲੂ ਕੀ ਹੁੰਦਾ ਇਹ? ਚਲੋ ਜੀ, ਹੁਣ ਆਪਾਂ ਚੱਲੇ ਸੀ ਮਾਲ ਤੋਂ ਬਾਹਰ। ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗਿਆ ਆਪਣਾ ਵਲੌਗ, ਤੇ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।